ਮੋਹਾਲੀ ਜ਼ਿਲ੍ਹੇ ਦੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸੇ ਪਿੰਡ ਟਾਂਡਾ, ਕਰੌਰਾਂ, ਕਾਨੇ ਕਾ ਬਾੜਾ, ਬਘਿੰਡੀ ਅਤੇ ਹੋਰ ਬਹੁਤ ਸਾਰੇ ਪਿੰਡ, ਜਿਨ੍ਹਾਂ ਦੇ ਨੇੜਿਓਂ ਗੁਜ਼ਰਦੀ ਹੈ ਇਹ ਪਟਿਆਲਾ ਕੀ ਰਾਓ ਨਦੀ। ਇਸ ਨਦੀ ਤੇ ਪੁਲ ਨਾ ਲੱਗਣ ਹੋਣ ਕਾਰਨ ਇਹਨਾਂ ਪਿੰਡਾਂ ਦੇ ਲੋਕ ਹਮੇਸ਼ਾ ਦਹਿਸ਼ਤ ਦੇ ਵਿੱਚ ਰਹਿੰਦੇ ਨੇ ਕਿ ਕੋਈ ਨਾ ਕੋਈ, ਪਰਮਾਤਮਾ ਨਾ ਕਰੇ ਕਿ ਇਹੋ ਜਿਹਾ ਹਾਦਸਾ ਵਾਪਰ ਜਾਵੇ ਕਿ ਕਿਸੇ ਦੀ ਜਾਨ ਚਲੀ ਜਾਵੇ। ਗੱਲ ਕਰ ਰਹੇ ਹਾਂ ਇਸ ਸਮੇਂ ਅਸੀਂ ਪਟਿਆਲਾ ਕੀ ਰਾਓ ਨਦੀ ਦੇ ਵਿੱਚ ਦੋ ਕੁ ਦਿਨ ਪਹਿਲਾਂ ਮਿਲੀ ਇੱਕ ਨੌਜਵਾਨ ਦੀ ਲਾਸ਼ ਦੇ ਬਾਰੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਇਸ ਇਲਾਕੇ ਦੇ ਵਿੱਚ ਘੁੰਮਣ ਲਈ ਆਉਂਦੇ ਨੇ ਤੇ ਇਸ ਨਦੀ ਦੇ ਆਏ ਤੇਜ਼ ਬਹਾਅ ਦੇ ਵਿੱਚ ਹੜ੍ਹ ਜਾਂਦੇ ਨੇ ਅਤੇ ਉਹਨਾਂ ਦੀਆਂ ਲਾਸ਼ਾਂ ਵਿੱਚੋਂ ਇੱਕ ਲਾਸ਼ ਜੋ ਨੌਜਵਾਨ ਦੀ ਦੱਸੀ ਗਈ ਹੈ, ਉਹ 28 ਜੁਲਾਈ ਨੂੰ ਪਿੰਡ ਕਾਹਨਾ ਕੇ ਬਾੜਾ ਦੇ ਨਜ਼ਦੀਕ ਨਦੀ ਦੇ ਵਿੱਚੋਂ ਮਿਲੀ। ਇੱਥੋਂ ਹੀ ਥੋੜ੍ਹੀ ਦੂਰੀ ਤੇ ਗੱਡੀ ਵੀ ਬਰਾਮਦ ਕਰ ਲਈ ਗਈ। ਪਹਿਲਾਂ ਪਿੰਡ ਵਾਲਿਆਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਸ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਇੱਥੋਂ ਦੇ ਵਸਨੀਕਾਂ ਨੇ ਕੀ ਕਿਹਾ।
ਮੇਰਾ ਨਾਮ ਸੱਜਣ ਸਿੰਘ ਸਰਪੰਚ, ਮੇਰੀ ਵਾਈਫ ਸਰਪੰਚ ਹੈ।
ਸਰਪੰਚ ਸਾਹਿਬ, ਜਿਹੜੀ ਇਹ ਲਾਸ਼ ਮਿਲੀ ਹੈ ਇਸ ਜਗ੍ਹਾ ਉੱਤੇ ਨਦੀ ਦੇ ਵਿੱਚੋਂ, ਕਦੋਂ ਪਤਾ ਲੱਗਿਆ ਤੁਹਾਨੂੰ ਕਿ ਕਿਸ ਦੀ ਲਾਸ਼ ਹੈ?
ਹਾਂਜੀ।
ਕੁਛ ਹੈ ਕੁਛ ਪਤਾ ਇਸ ਬਾਰੇ?
ਐ ਨਹੀਂ ਪਤਾ ਲਾਸ਼ ਕਿਹਦੀ ਹੈ, ਇਹ ਤਾਂ ਉਹ ਹੀ ਦੱਸਣਗੇ ਜੀ।
ਹਾਂਜੀ।
ਪਰ ਸਾਨੂੰ ਹੁਣੀ ਪਤਾ ਲੱਗਿਆ ਵੀ ਲਾਸ਼ ਦੇਖ ਲੈਣੀ।
ਕਦੋਂ ਕੁ ਲੱਗਿਆ ਜੀ ਪਤਾ ਇਹ?
ਘੰਟਾ ਕੁ ਪਹਿਲਾਂ ਲੱਗਿਆ ਜੀ।
ਅੱਛਾ, ਗੱਡੀ ਵੀ ਬਰਾਮਦ ਹੋਈ ਹੈ?
ਉਹ ਵੀ ਤਾਂ ਸਾਨੂੰ ਪਤਾ ਲੱਗਿਆ, ਗੱਡੀ ਜਿਹੜੀ ਹੈਗੀ ਨਾ ਉੱਥੇ ਪਤਾ ਕੱਢੀ ਗੱਡੀ ਨੇ ਨਾ ਬਾਹਰ ਬੰਦਿਆਂ ਨਾਲ ਆ ਕੇ।
ਹਾਂਜੀ। ਹਾਂਜੀ।
ਫਿਰ ਅਸੀਂ ਪਤਾ ਕਰਿਆ ਵੀ ਗੱਡੀ ਕੌਣ ਕੱਢ ਰਿਹਾ। ਜਿਹੜੇ ਮਸ਼ੀਨ ਵਾਲੇ ਆਏ ਤੇ ਇੱਕ ਰੀਪਰ ਆਇਆ ਸੀ ਚੱਕਣ ਵਾਲਾ, ਹੈਡਰ ਆ, ਉਹ ਕਹਿੰਦਾ ਸਾਨੂੰ ਤਾਂ ਉਹਦੇ ਉੱਪਰੋਂ ਕਾਲ ਆਈ ਆ।
ਹਾਂਜੀ। ਅੱਛਾ ਜੀ।
ਫਿਰ ਸਾਡੇ ਇੱਕ ਮਸੋਲ ਦਾ ਮੁੰਡਾ, ਉਹ ਕਹਿੰਦਾ ਵੀ ਉਹ ਥਾਣੇ 'ਚ ਬੰਦੇ ਗਏ ਹੋਏ ਆ। ਫਿਰ ਉਹ ਤੋਂ ਪਤਾ ਕਰਿਆ ਉਹਨਾਂ, ਕਹਿੰਦਾ ਉਹ ਕਹਿੰਦੇ ਵੀ ਸਾਡਾ ਗੱਡੀ ਛੱਡ ਕੇ ਬੰਦੇ ਭੱਜ ਗਏ।
ਪਹਿਲਾਂ ਵੀ ਹਾਦਸੇ ਵਾਪਰੇ ਇਸ ਨਦੀ?
ਪਹਿਲਾਂ ਬਹੁਤ ਵਾਰ ਸੀ, ਆਹ ਸਾਲ ਵਾਪਰਦੀ ਇਹ ਤਾਂ।
ਪਹਿਲਾਂ ਵੀ ਲਾਸ਼ਾਂ
ਇਹ ਹੁਣ ਬਰਸਾਤ 'ਚ ਪਹਿਲਾ ਹਾਦਸਾ।
ਅੱਛਾ ਜੀ।
ਹਾਂਜੀ।
ਪਹਿਲਾਂ ਵੀ ਲਾਸ਼ਾਂ ਹੜ੍ਹਦੀਆਂ ਰਹੀਆਂ?
ਪਹਿਲਾਂ ਲਾਸ਼ਾਂ ਹੜ੍ਹਦੀਆਂ ਰਹੀਆਂ।
ਇਹ ਬੜਾ ਖਤਰਾ ਤੁਹਾਡੇ ਪਿੰਡਾਂ ਨੂੰ?
ਸਾਡੇ ਤਾਂ ਖਤਰਾ ਹੀ ਬਣਿਆ ਬਾਈ, ਹੋਰ ਦੱਸੋ ਜੀ, ਬਹੁਤ ਜ਼ਿਆਦਾ ਖਤਰਾ।
ਅੱਛਾ, ਪਿਛਲੇ ਦਿਨ ਪੁਲਾਂ ਦਾ ਕੰਮ ਵੀ ਸ਼ੁਰੂ ਹੋ ਗਿਆ ਸੀ, ਕੀ ਬਣਿਆ ਉਹਦਾ?
ਪੁਲਾਂ ਦਾ ਕੰਮ ਦੇਖੋ ਜੀ, ਉਹ ਸਮਾਨ ਰੱਖਿਆ ਹੋਇਆ, ਠੇਕੇਦਾਰ ਕਹਿੰਦਾ ਵੀ ਅਸੀਂ ਹੁਣ ਬਰਸਾਤ ਤੋਂ ਬਾਅਦ ਸ਼ੁਰੂ ਕਰਾਂਗੇ, ਸਮਾਨ ਸਮੂਨ ਢੋ ਰਹੇ ਨਾ, ਇੱਕ ਜਿਹੜਾ ਕ੍ਰੈਸ਼ਰ ਆ ਇੱਥੇ ਲਾਇਆ। ਵੀ ਅਸੀਂ ਜਲਦੀ 1.5 ਸਾਲ 'ਚ ਕੰਮ ਨਿਬੇੜਾਂਗੇ, ਸਾਡਾ 3 ਸਾਲ ਦਾ ਕੰਮ ਆ, ਕਹਿੰਦਾ ਇਹ ਜਿਹੜੇ ਪੰਜ ਪੁਲ ਲਾਣੇ ਆ। ਵੀ ਅਸੀਂ ਕ੍ਰੈਸ਼ਰ ਇੱਥੇ ਲਾ ਕੇ ਤੇ 1.5 ਸਾਲ 'ਚ ਕੰਮ ਨਿਬੇੜਨਾ।
ਪ੍ਰਸ਼ਾਸਨ ਵੱਲੋਂ ਕੋਈ ਚੇਤਾਵਨੀ ਬੋਰਡ ਲਾਏ ਹੋਏ ਜੀ ਇੱਥੇ?
ਪ੍ਰਸ਼ਾਸਨ ਨੇ ਕੋਈ ਅਸੀਂ ਆਪ ਲਾਏ ਸੀ, ਪੰਚਾਇਤ ਨੇ।
ਆਪਣੇ ਤੌਰ ਤੇ ਲਾਏ?
ਪੰਚਾਇਤ ਨੇ ਲਾਏ ਸੀ, ਸਾਨੂੰ ਉੱਪਰੋਂ BDO ਸਾਹਿਬ ਦਾ ਹੁਕਮ ਹੋਇਆ ਸੀ। BDO ਸਾਹਿਬ ਦਾ DC ਨੂੰ ਹੋਣਾ ਵੀ ਬੋਰਡ ਲਾਓ, ਅਸੀਂ ਲਾਤੇ ਬੋਰਡ। ਸਾਡੇ ਹੁਕਮ ਦਾ ਲਾਤਾ ਜੀ।
ਇਹ ਗੱਡੀ ਕਿਸ ਦੀ ਸੀ ਤੇ ਨੌਜਵਾਨ ਤੇ ਉਹ ਲੜਕੀ ਕਿੱਥੋਂ ਆਏ ਸਨ, ਇਸ ਦੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਥਾਣਾ ਨਵਾਂ ਗਰਾਉਂ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਇਸ ਤੋਂ ਬਾਅਦ ਡੈੱਡ ਬਾਡੀ ਪੋਸਟਮਾਰਟਮ ਲਈ ਖਰੜ ਸਿਵਲ ਹਸਪਤਾਲ ਵਿਖੇ ਭੇਜ ਦਿੱਤੀ ਗਈ। ਡੂੰਘਾਈ ਨਾਲ ਜਾਂਚ ਕਰਨ ਤੋਂ ਬਾਅਦ ਇਸ ਨੌਜਵਾਨ ਦੇ ਬਾਰੇ ਪਤਾ ਲੱਗਾ ਕਿ ਇਹ ਨੌਜਵਾਨ ਰਾਜਸਥਾਨ ਦਾ ਰਹਿਣ ਵਾਲਾ ਸੀ ਅਤੇ ਅੱਜ ਕੱਲ੍ਹ ਲੁਧਿਆਣਾ ਵਿਖੇ ਰਹਿ ਰਿਹਾ ਸੀ। ਅੱਜ ਉਸ ਲੜਕੀ ਦੀ, ਜੋ ਇਸ ਨੌਜਵਾਨ ਦੇ ਨਾਲ ਘੁੰਮਣ ਲਈ ਆਈ ਸੀ, ਉਸ ਲੜਕੀ ਦੀ ਲਾਸ਼ ਵੀ ਚੰਡੀਗੜ੍ਹ ਦੀ ਹੱਦ ਦੇ ਵਿੱਚ ਪੈਂਦੇ ਖੁੱਡਾ ਲਾਹੌਰਾ ਦੇ ਨਜ਼ਦੀਕ ਨਦੀ ਦੇ ਵਿੱਚੋਂ ਬਰਾਮਦ ਹੋਈ ਹੈ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਚੰਡੀਗੜ੍ਹ ਦੇ ਵਿੱਚ ਪੈਂਦੇ ਪਿੰਡ ਖੁੱਡਾ ਲਾਹੌਰਾ ਨਜ਼ਦੀਕ ਪੈਂਦੀ ਨਦੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਉਸ ਲੜਕੀ ਦੀ ਲਾਸ਼ ਬਰਾਮਦ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਫਿਲਹਾਲ ਨੌਜਵਾਨ ਲੜਕਾ ਤੇ ਲੜਕੀ ਦੋਵਾਂ ਦੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਹਨ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦਾ ਪਰਿਵਾਰ ਅੱਜ ਥਾਣਾ ਨਵਾਂ ਗਰਾਉਂ ਵਿਖੇ ਪੁੱਜਾ, ਜਿਸ ਤੇ ਉਹਨਾਂ ਪੁਲਿਸ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਹਾਲੇ ਲੜਕੀ ਬਾਰੇ ਉਹਨਾਂ ਨੂੰ ਵੀ ਕੋਈ ਖਾਸ ਜਾਣਕਾਰੀ ਨਹੀਂ ਤੇ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਅਜੇ ਕੁਝ ਕਹਿਣ ਲਈ ਰਾਜ਼ੀ ਨਹੀਂ, ਕਿਉਂਕਿ ਅਜੇ ਜਾਂਚ ਜਾਰੀ ਹੈ। ਜਿਸ ਗੱਡੀ ਰਾਹੀਂ ਇਹ ਲੜਕਾ ਤੇ ਲੜਕੀ ਇਸ ਇਲਾਕੇ 'ਚ ਘੁੰਮਣ ਆਏ ਸਨ, ਉਹ ਗੱਡੀ ਮੋਹਾਲੀ ਤੋਂ ਸੈਲਫ ਡਰਾਈਵ ਤੇ ਲਈ ਦੱਸੀ ਜਾ ਰਹੀ ਹੈ ਤੇ ਲੜਕਾ ਤੇ ਲੜਕੀ ਦੋਵੇਂ ਇਸ ਇਲਾਕੇ ਦੇ ਵਿੱਚ ਘੁੰਮਣ ਆਏ ਸਨ ਅਤੇ ਪਟਿਆਲਾ ਕੀ ਰੌ ਨਦੀ ਦੇ ਵਿੱਚ ਆਏ ਤੇਜ਼ ਬਹਾਅ ਦੀ ਭੇਂਟ ਚੜ੍ਹ ਗਏ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਪਟਿਆਲਾ ਕੀ ਰੌ ਨਦੀ ਦੇ ਉੱਤੇ ਇੱਕ ਦੋ ਥਾਵਾਂ ਉੱਤੇ ਪੁਲ ਜ਼ਰੂਰ ਲੱਗੇ ਨੇ, ਪਰ ਇਸ ਇਲਾਕੇ ਦੇ ਲੋਕਾਂ ਦੀ ਮੰਗ ਰਹੀ ਹੈ ਕਿ ਇਹ ਪੁਲ ਜੋ ਨਦੀਆਂ ਤੇ ਲੱਗਣੇ ਚਾਹੀਦੇ ਹਨ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਲਾਉਣਾ ਚਾਹੀਦਾ, ਕਿਉਂਕਿ ਇਲਾਕੇ ਵਿੱਚ ਦਹਿਸ਼ਤ ਰਹਿੰਦੀ ਹੈ, ਖਾਸ ਕਰ ਜਦੋਂ ਬਰਸਾਤਾਂ ਦੇ ਦਿਨ ਹੁੰਦੇ ਹਨ। ਪਹਿਲਾਂ ਵੀ ਪਟਿਆਲਾ ਕੀ ਰੌ ਨਦੀ ਦੇ ਵਿੱਚ ਪਿੰਡ ਟਾਂਡਾ ਕਰੌਰਾਂ ਅਤੇ ਹੋਰ ਰਾਹਗੀਰਾਂ ਦੀਆਂ ਲਾਸ਼ਾਂ ਇਸ ਨਦੀ ਦੇ ਵਿੱਚੋਂ ਬਰਾਮਦ ਹੋਈਆਂ ਸਨ, ਜਿਹੜੇ ਕਿ ਇਸ ਨਦੀ ਦੇ ਵਿੱਚ ਆਏ ਤੇਜ਼ ਬਹਾਅ ਦੀ ਭੇਂਟ ਚੜ੍ਹ ਗਏ ਸਨ। ਸੋ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਲੈ ਕੇ ਜਾਗਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਅਨੁਸਾਰ ਨਦੀਆਂ ਤੇ ਪੁਲ ਲਾ ਦੇਣੇ ਚਾਹੀਦੇ ਨੇ, ਕਿਉਂਕਿ ਇੱਥੇ ਗੱਲ ਇਹ ਵੀ ਦੱਸਣੀ ਬਣਦੀ ਹੈ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਇਹਨਾਂ ਇਲਾਕੇ ਵਿੱਚ ਲੱਗਣ ਵਾਲੇ ਪੁਲਾਂ ਦਾ ਨੀਂਹ ਪੱਥਰ ਤਾਂ ਰੱਖ ਦਿੱਤਾ ਗਿਆ ਸੀ, ਪਰ ਅਜੇ ਤੱਕ ਸ਼ਾਇਦ ਕੰਮ ਕਿਸੇ ਵੀ ਪੁਲ ਦਾ ਸ਼ੁਰੂ ਨਹੀਂ ਕੀਤਾ ਗਿਆ।
ਹੁਣ ਬਰਸਾਤਾਂ ਕਰਕੇ ਤਾਂ ਫਿਲਹਾਲ ਕੰਮ ਹੋਣਾ ਹੀ ਨਹੀਂ ਹੈ, ਕਿਉਂਕਿ ਬਰਸਾਤਾਂ ਦੇ ਵਿੱਚ ਅਕਸਰ ਨਦੀਆਂ ਦੇ ਵਿੱਚ ਪਾਣੀ ਆਇਆ ਰਹਿੰਦਾ ਹੈ। ਪਰ ਕਿਤੇ ਨਾ ਕਿਤੇ ਇਲਾਕੇ ਦੀ ਵੱਡੀ ਮੰਗ ਹੈ ਕਿ ਖਾਸ ਕਰ ਇਹਨਾਂ ਨਦੀਆਂ ਦੇ ਉੱਤੇ ਪੁਲ ਲੱਗਣੇ ਚਾਹੀਦੇ ਹਨ, ਕਿਉਂਕਿ ਇਹਨਾਂ ਪਿੰਡਾਂ ਦੇ ਲੋਕ ਚੰਡੀਗੜ੍ਹ ਦੇ ਨਾਲ ਇਹਨਾਂ ਪੁਲਾਂ ਰਾਹੀਂ ਹੀ ਜੁੜੇ ਹੋਏ ਹਨ। ਰਾਸਤੇ ਬੀਆਬਾਨ ਨੇ, ਨਦੀਆਂ ਤਕਰੀਬਨ 6 ਤੋਂ 7 ਨਦੀਆਂ ਇਸ ਰਾਸਤੇ ਦੇ ਉੱਤੇ ਪੈਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਦੋ 'ਤੇ ਪੁਲ ਲੱਗੇ ਹੋਏ ਹਨ, ਬਾਕੀ ਸਾਰੀਆਂ ਨਦੀਆਂ 'ਤੇ ਪੁਲ ਲੱਗਣੇ ਬਾਕੀ ਹਨ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਕੰਮ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨਾ ਚਾਹੀਦਾ ਹੈ। ਸੋ ਇਸ ਸਮੇਂ ਜੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਖੁੱਡਾ ਲਾਹੌਰਾ ਤੋਂ ਉਸ ਨਦੀ ਦੀਆਂ ਨੇ, ਜਿੱਥੇ ਉਸ ਲੜਕੀ ਦੀ ਡੈੱਡ ਬੋਡੀ ਬਰਾਮਦ ਹੋਈ ਹੈ ਤੇ ਪੁਲਿਸ ਵੱਲੋਂ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਹਾਦਸੇ ਦੇ ਬਾਰੇ ਕੀ ਜਾਣਕਾਰੀ ਦਿੰਦਾ ਹੈ। ਇਸ ਸੰਬੰਧੀ ਥਾਣਾ ਨਵਾਂ ਗਰਾਉਂ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਉਸ ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਦੀਪ ਯਾਦਵ ਪੁੱਤਰ ਬਲਬੀਰ ਸਿੰਘ, ਪਿੰਡ ਮੋਮਨਪੁਰ, ਤਹਿਸੀਲ ਬਹਿਰੌਰ, ਜ਼ਿਲ੍ਹਾ ਕੋਟਪੁਤਲੀ ਬਹਿਰੌਰ, ਰਾਜਸਥਾਨ ਵਜੋਂ ਹੋਈ ਹੈ ਅਤੇ ਪਰਿਵਾਰਕ ਮੈਂਬਰ ਅੱਜ ਥਾਣਾ ਨਵਾਂ ਗਰਾਉਂ ਵਿਖੇ ਪੁੱਜੇ ਸਨ ਤੇ ਥਾਣਾ ਪੁਲਿਸ ਨਵਾਂ ਗਰਾਉਂ ਵੱਲੋਂ ਉਸ ਮ੍ਰਿਤਕ ਨੌਜਵਾਨ ਦੀ ਲਾਸ਼ ਵਾਰਸਾਂ ਹਵਾਲੇ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਦੂਸਰਾ ਮਾਮਲਾ ਚੰਡੀਗੜ੍ਹ ਪੁਲਿਸ ਦੇ ਅਧੀਨ ਆਉਂਦਾ ਹੈ ਅਤੇ ਉਹਨਾਂ ਵੱਲੋਂ ਅਜੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲਾਸ਼ ਜੋ ਕਿ ਪੰਜਾਬ ਦੀ ਹੱਦ ਦੇ ਵਿੱਚੋਂ ਵਹਿ ਕੇ ਇਸ ਇਲਾਕੇ ਵਿੱਚ ਆਈ ਹੈ, ਇਸ ਬਾਰੇ ਜਾਣਕਾਰੀ ਅਜੇ ਅਧੂਰੀ ਹੈ। ਸੋ ਜਾਂਚ ਜਾਰੀ ਹੈ, ਜਾਂਚ ਆਉਣ 'ਤੇ ਗੱਲਬਾਤ ਸਾਂਝੀ ਕੀਤੀ ਜਾਵੇਗੀ।